भारत माता की! भारतीय जनता पार्टी जिंदाबाद! भारतीय जनता पार्टी जिंदाबाद! ਸ਼੍ਰੀ ਦਿਨੇਸ਼ ਸਿੰਘ ਬੱਬੂ ਜਿੰਦਾਬਾਦ! ਸ਼੍ਰੀ ਦਿਨੇਸ਼ ਸਿੰਘ ਬੱਬੂ ਜਿੰਦਾਬਾਦ!
ਤੋਂ ਪਹਿਲਾਂ ਆਪਣਾ ਨਾਮ ਦੱਸ ਦਿਓ ਔਰ ਅ, ਕਿੱਦਾਂ ਦਾ ਅੱਜ ਜਦੋਂ ਦਿਨੇਸ਼ ਬੱਬੂ ਜੀ ਕਾਗਜ਼ ਭਰ ਕੇ ਆਏ, ਕਿੱਦਾਂ ਦਾ ਉਤਸ਼ਾਹ ਨਜ਼ਰ ਆਇਆ ਤੁਹਾਨੂੰ ਵਰਕਰਾਂ 'ਚ?
ਮੈਂ ਕੁਲਵਿੰਦਰ ਕੌਰ, ਭਾਜਪਾ ਜ਼ਿਲ੍ਹਾ ਵਾਈਸ ਪ੍ਰੈਜ਼ੀਡੈਂਟ ਗੁਰਦਾਸਪੁਰ। ਅ, ਸ- ਸਭ ਤੋਂ ਪਹਿਲਾਂ ਮੇਰੇ ਵੱਲੋਂ ਸਾਰਿਆਂ ਨੂੰ ਜੈ ਸ਼੍ਰੀ ਰਾਮ, ਸਾਰੇ ਦੇਸ਼ ਵਾਸੀਆਂ ਨੂੰ ਸਾਡੇ ਬੱਬੂ ਜੀ ਦੇ ਨੋਮੀਨੇਸ਼ਨ ਦੇ ਫਾਰਮ ਭਰਨ ਤੇ ਅੱਜ ਲੱਖ ਲੱਖ ਵਧਾਈ ਆ। ਅੱਜ ਬਹੁਤ ਹੀ ਵੱਡਾ ਹੁੰਗਾਰਾ, ਮੈਨੂੰ ਲੱਗਦਾ ਹੈ ਕਿ ਗੁਰਦਾਸਪੁਰ ਸ਼ਹਿਰ ਦੇ ਵਿੱਚ ਸਾਰੀ ਤਰਫ ਜਿਹੜੀ ਆ ਉਹ ਬੀਜੇਪੀ ਬੀਜੇਪੀ ਦੇ ਹੀ ਅ, ਜਿਹੜੇ ਆ ਕਾਰਿਆਕਰਤਾ ਨਜ਼ਰ ਆ ਰਹੇ ਸੀ। ਸੋ ਬਹੁਤ ਹੀ ਖੁਸ਼ੀ ਵਾਲਾ ਮਾਹੌਲ ਹੈ। ਮੈਨੂੰ ਆਸ ਹੈ ਕਿ ਅਸੀਂ ਬੱਬੂ ਜੀ ਨੂੰ ਜਿਹੜਾ ਹੈ ਭਾਰੀ ਲੀਡ ਦੇ ਨਾਲ ਗੁਰਦਾਸਪੁਰ ਤੋਂ ਜ- ਲੋਕ ਸਭਾ ਤੋਂ ਜਿਹੜਾ ਜਿਤਾਵਾਂਗੇ।
ਭੈਣ ਜੀ, ਕਿਸਾਨਾਂ ਵੱਲੋਂ ਲਗਾਤਾਰ ਦਿਨੇਸ਼ ਬੱਬੂ ਜੀ ਦਾ ਔਰ ਉਹਦੇ ਨਾਲ ਨਾਲ ਪਿਛਲੇ ਕੁਝ ਦਿਨਾਂ ਦਾ ਲਗਾਤਾਰ ਸਾਰੇ ਹੀ ਲੀਡਰਾਂ ਦਾ ਵਿਰੋਧ ਸ਼ੁਰੂ ਕਰ ਦਿੱਤਾ ਗਿਆ, ਇਸ ਨੂੰ ਲੈ ਕੇ ਕੀ ਕਹਿਣਾ ਚਾਹੋਗੇ?
ਵੇਖੋ ਜੀ, ਕਿਸਾਨਾਂ ਦੀ ਗੱਲ ਕੀਤੀ ਜਾਵੇ ਤੇ ਮੈਂ ਖੁਦ ਜੱਟ ਸਰਦਾਰਾਂ ਦੀ ਬੇਟੀ ਆ ਤੇ ਗੁਰਦਾਸਪੁਰ ਦੀ ਵਾਈਸ ਪ੍ਰੈਜ਼ੀਡੈਂਟ ਆ। ਮੈਨੂੰ ਨਹੀਂ ਲੱਗਦਾ ਕਿ ਕਿਸਾਨ ਵਿਰੋਧ ਕਰ ਰਹੇ ਆ, ਸਗੋਂ ਮੈਨੂੰ ਤੇ ਬਹੁਤ ਸਾਰੇ ਮੇਰੇ ਰਿਸ਼ਤੇਦਾਰਾਂ ਦੇ ਪਿੰਡਾਂ ਚੋਂ ਇੱਧਰੋਂ ਉੱਧਰੋਂ ਫੋਨ ਆਏ ਕਿ ਸਾਡੇ ਅ, ਪਿੰਡਾਂ 'ਚ ਆ ਕੇ ਜਿਹੜੀਆਂ ਨੇ ਬੱਬੂ ਜੀ ਦੀਆਂ ਮੀਟਿੰਗਾਂ ਕਰੋ। ਬਾਕੀ ਜਿਹੜੇ ਅ, ਕਿਸਾਨ ਵਿਰੋਧ ਕਰਦੇ ਨਜ਼ਰ ਆ ਰਹੇ ਨੇ, ਮੈਂ ਆਪਣੀਆਂ ਅੱਖਾਂ ਨਾਲ ਵੇਖੇ ਕਿ ਉਹ, ਕਿਉਂਕਿ ਮੈਂ ਕਾਦੀਆਂ ਸ਼ਹਿਰ ਦੀ ਰਹਿਣ ਵਾਲੀ ਆ ਤੇ ਕਾਦੀਆਂ ਦੇ ਵਿੱਚ ਜਿਹੜੇ ਆ ਉਹ ਜਿਹੜੇ ਲੋਕ ਕਾਂਗਰਸ ਦੇ ਅ, ਘਰਾਂ ਦੇ ਵਿੱਚ ਆਉਂਦੇ ਨੇ ਨਿੱਤ, ਉਹੀ ਝੰਡੀਆਂ ਫੜ ਕੇ ਕਿਸਾਨ ਬਣ ਕੇ ਤੇ ਜਿਹੜਾ ਆ ਉਹ ਵਿਖਾਵਾ ਕਰ ਰਹੇ ਆ। ਬਾਕੀ ਕਿਸਾਨਾਂ ਦਾ ਕੋਈ ਵਿਰੋਧ ਨਹੀਂ ਆ, ਕਿਉਂਕਿ ਭਾਜਪਾ ਵਾਸਤੇ ਅ, ਭਾਜਪਾ ਨੇ ਜਿਹੜਾ ਕਿਸਾਨਾਂ ਵਾਸਤੇ ਆ ਅ, ਜਾਂ ਸਿੱਖ ਧਰਮ ਵਾਸਤੇ ਆ, ਉਹ ਬਹੁਤ ਕੁਝ ਕੀਤਾ ਆ। ਹੁਣ ਤੱਕ ਲਾਲ ਕਿਲੇ ਦੇ ਉੱਤੇ ਅੱਜ ਤੱਕ ਜਿਹੜਾ ਵਾ ਝੰਡੇ ਲਹਿਰਾਏ ਤੋਂ ਬਿਨਾ ਕੋਈ ਪ੍ਰੋਗਰਾਮ ਨਹੀਂ ਹੋਇਆ, ਪਰ ਸ੍ਰੀ ਗੁਰੂ ਤੇਗ ਬਹਾਦਰ ਜੀ ਦਾ ਪ੍ਰੋਗਰਾਮ, ਸ੍ਰੀ ਗੁਰੂ ਨਾਨਕ ਦੇਵ ਜੀ ਦਾ ਪ੍ਰੋਗਰਾਮ ਜਿਹੜਾ ਉਹ ਮੋਦੀ ਜੀ ਨੇ ਜਿਹੜਾ ਉਹ ਅ, ਇੰਨਾ ਸਕਸੈਸਫੁਲ ਕੀਤਾ। ਇਸ ਕਰਕੇ ਮੇਰਾ ਨਹੀਂ ਖਿਆਲ ਕਿ ਕਿਸਾਨ ਅ, ਭਰਾ ਨੇ ਜਿਹੜੇ ਵਿਰੋਧ ਕਰ ਰਹੇ ਨੇ।